ਵਿਖੇ ਚੱਲ ਰਹੇ ਕਿਸਾਨਾਂ ਦੇ ਅੰਦੋਲਨ 'ਚ ਜਿੱਥੇ ਸਮਾਜ ਦਾ ਹਰ ਵਰਗ ਆਪਣੀ ਹਿੱਸੇਦਾਰੀ ਪਾ ਰਿਹਾ, ਉੱਥੇ ਹੀ ਪੰਜਾਬ ਦੇ ਕਲਾਕਾਰ ਤੇ ਅਦਾਕਾਰਾਂ ਦੇ ਵੱਲੋਂ ਵੀ ਵੱਡਾ ਯੋਗਦਾਨ ਪਾਇਆ ਜਾ ਰਿਹਾ। ਜਿੱਥੇ ਬਹੁਤ ਸਾਰੀਆਂ ਹਸਤੀਆਂ ਇਸ ਤੋਂ ਪਹਿਲਾਂ ਇਸ ਅੰਦੋਲਨ ਦੇ ਵਿੱਚ ਪਹੁੰਚ ਚੁੱਕੀਆਂ ਨੇ, ਉੱਥੇ ਹੀ ਪੰਜਾਬੀ ਗਾਇਕ ਤੇ ਪ੍ਰਸਿੱਧ ਅਦਾਕਾਰ ਗਿੱਪੀ ਗਰੇਵਾਲ, ਜੋ ਕਿ ਅੱਜ ਕੈਨੇਡਾ ਤੋਂ ਇੱਥੇ ਪਹੁੰਚੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਮਿਹਰਬਾਨੀ ਜੀ, thank you ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਕੈਨੇਡਾ ਬੈਠੇ ਸੀ ਤਾਂ ਕੈਨੇਡਾ ਦੀ ਅੱਖ ਦੇ ਨਾਲ ਪੰਜਾਬ ਦੇ ਇਸ ਅੰਦੋਲਨ ਨੂੰ ਕਿਵੇਂ ਵੇਖ ਰਹੇ ਸੀ?
ਐਕਚੁਅਲੀ ਜੀ, ਮੈਂ ਇੱਕ ਦਿਨ ਫੇਸਬੁੱਕ ਦੇ ਉੱਤੇ ਵੀਡੀਓ ਪਾਈ ਸੀ। ਮੈਂ ਕਹਿੰਦਾ ਸੀਗਾ ਵੀ ਇਹ ਨਾ ਇੱਕ ਤਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਜੰਗ ਚੱਲ ਰਹੀ ਸੀ, ਇੱਕ ਜਿਹੜੀ ਇੱਥੇ ਮਾਹੌਲ ਜਿਹੜੀ ਹੈ ਧਰਤੀ ਤੇ ਇੱਥੇ ਚੱਲ ਰਹੀ ਆ। ਸੋ ਅਸੀਂ ਉੱਥੋਂ ਜੋ ਦੇਖ ਰਹੇ ਸੀਗੇ ਜਾਂ ਇੱਥੇ ਆ ਕੇ ਇੱਥੇ ਜੋ ਚੱਲ ਰਿਹਾ ਸੀਗਾ, ਕਈ ਜਗ੍ਹਾ ਤੇ ਸਾਨੂੰ ਚੀਜ਼ਾਂ ਦੋ ਦੋ ਦਿਖਦੀਆਂ ਨੇ, ਹਨਾ? ਕਿਉਂਕਿ ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ। ਕਈ ਵਾਰੀ ਅਸੀਂ ਦੇਖਦੇ ਹਾਂ, ਕਹਿੰਦੇ ਜੀ ਉੱਥੇ ਐ ਮਾਹੌਲ ਹੋ ਗਿਆ, ਉੱਥੇ ਤਾਂ ਆਹ ਚੀਜ਼ ਪੇਸ਼ ਕੀਤੀ ਗਈ ਆ। ਫਿਰ ਅਸੀਂ ਪੁੱਛਦੇ ਹੀ ਉਰੇ ਫੋਨ ਫੋਨ ਕਰਕੇ ਵੀ ਮਾਹੌਲ ਇਦਾਂ ਵਾ, ਕਹਿੰਦੇ ਨਹੀਂ ਯਾਰ, ਉਰੇ ਤਾਂ ਬਿਲਕੁਲ ਪੀਸਫੁਲ ਚੱਲ ਰਿਹਾ, ਕੋਈ ਇਦਾਂ ਦੀ ਗੱਲ ਨਹੀਂ ਗੀ। ਸੋ ਮੈਂ ਉਹੀ ਸਾਰਿਆਂ ਨੂੰ ਬਾਰ-ਬਾਰ ਉੱਥੇ ਵੀ ਕਹਿੰਦਾ ਸੀਗਾ, ਕਿਉਂਕਿ ਪਹਿਲਾਂ ਤਾਂ ਇੱਕ ਮੈਨੂੰ ਇਹ ਸੀਗਾ, ਮੈਂ ਉੱਥੇ ਫਸਿਆ ਹੋਇਆ ਸੀ, ਕੁਆਰੰਟਾਈਨ ਕੀਤਾ ਸੀ ਮੈਨੂੰ ਉਹਨਾਂ ਨੇ। ਮੈਨੂੰ ਐ ਸੀ ਮੈਂ ਆਪ ਜਾਵਾਂ ਯਾਰ, ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਇੰਨੀ ਚੀਜ਼ਾਂ ਪਾਈ ਜਾਂਦੇ ਹੋ, ਅਗਲੇ ਕਹਿੰਦੇ ਆ ਕਿ ਯਾਰ ਪਾਈ ਜਾਂਦਾ ਫੇਸਬੁੱਕ ਦੇ ਉੱਤੇ, ਇਹ ਆਪ ਜਾਂਦਾ ਹੈ ਨਹੀਂਗਾ, ਹਨਾ?
ਸਾਡੇ ਬੁੱਧੀਜੀਵੀ ਸਰਟੀਫਿਕੇਟ ਦੇਣ ਲੱਗ ਪੈਂਦੇ ਆ ਨਾ।
ਹਾਂ, ਉਹ ਬਹੁਤ ਵੱਡੀ ਪ੍ਰੋਬਲਮ ਆ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਕਹੂੰਗਾ ਕਿ ਜਿਹੜੇ ਬੰਦੇ ਬਾਈ ਚਾਂਸ ਔਰ ਕਿਸੇ ਵੀ ਮਜਬੂਰੀ ਕਰਕੇ ਜਾਂ ਬਾਹਰਲੇ ਕੰਟਰੀਆਂ 'ਚ ਬੈਠੇ ਆਪਣੀ ਸਪੋਰਟ ਕਰ ਰਹੇ ਨੇ, ਜਿਹੜੇ ਨਹੀਂ ਪਹੁੰਚ ਸਕਦੇ, ਆਪਾਂ ਉਹਨਾਂ ਨੂੰ ਇਹ ਪ੍ਰੈਸ਼ਰਾਈਜ਼ ਨਾ ਕਰੀਏ ਕਿ ਤੁਸੀਂ ਇੱਥੇ ਜ਼ਰੂਰੀ ਪਹੁੰਚੋ। ਇੱਥੇ ਬਹੁਤ ਨੇ, ਆਪਾਂ ਕਿੰਨੇ ਜਾਣੇ ਬੈਠੇ ਆ ਇੱਥੇ, ਪੂਰਾ ਜਿਹਨਾਂ ਨੇ ਡਟ ਕੇ ਡੇਰਾ ਲਾਇਆ ਹੋਇਆ ਬਾਈ ਹੋਰਾਂ ਨੇ ਸਾਰਿਆਂ ਨੇ। ਸੋ ਜਿਹੜੇ ਬੰਦੇ ਉੱਥੋਂ ਸਪੋਰਟ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਜਾਂ ਬਾਹਰਲੇ ਕੰਟਰੀਆਂ ਤੇ ਪ੍ਰੈਸ਼ਰ ਬਣ ਰਿਹਾ ਜਾਂ ਉੱਥੇ ਧਰਨੇ ਲਾਏ ਜਾ ਰਹੇ ਨੇ ਜਾਂ ਉੱਥੇ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਉਹ ਵੀ ਬਹੁਤ ਜ਼ਰੂਰੀ ਨੇ, ਬਹੁਤ ਇੰਪੋਰਟੈਂਟ ਨੇ, ਕਿਉਂਕਿ ਇੱਕ ਇੰਟਰਨੈਸ਼ਨਲ ਪੱਧਰ ਦੇ ਉੱਤੇ ਉਸ ਚੀਜ਼ ਦਾ ਦਬਾਅ ਬਣਦਾ, ਮਾਹੌਲ ਕ੍ਰੀਏਟ ਹੁੰਦਾ ਵਾ।
ਡਾਇਸਪੋਰਾ ਦਾ ਬਹੁਤ ਵੱਡਾ ਪ੍ਰਭਾਵ।
100%। ਸੋ ਉਹ ਚੀਜ਼ਾਂ ਮੈਂ ਕਹਿੰਦਾ ਵੀ ਉਹ ਵੀ ਜ਼ਰੂਰੀ ਨੇ, ਔਰ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਵਾ, ਆਪਾਂ ਉਹਨੂੰ ਡਟ ਕੇ ਕਰੀਏ ਔਰ ਕਰੀਏ ਪੀਸਫੁਲ। ਕਈ ਵਾਰੀ ਆਪਣੀ ਵੀ ਆਦਤ ਆ, ਮੈਨੂੰ ਯਾਦ ਆ ਜਦੋਂ ਮੈਂ ਵੀਡੀਓ ਬਣਾਉਂਦਾ ਸੀਗਾ ਤੇ ਮੈਂ ਪਹਿਲਾਂ ਵੀਡੀਓ ਨਾ ਬਣਾਈ ਤੇ ਮੈਂ ਬੋਲਦਾ ਬੋਲਦਾ ਥੋੜਾ ਜਜ਼ਬਾਤੀ ਹੋ ਗਿਆ, ਉਹ ਵੀਡੀਓ ਰੋਕਤੀ ਵਿਚਾਲੇ। ਤੇ ਮੈਂ ਬਾਅਦ ਚ ਸੋਚਿਆ, ਮੈਂ ਕਿਹਾ ਯਾਰ ਵੀ ਮੈਂ ਆਪੇ ਵੀਡੀਓ ਬਣਾਉਂਦਾ ਬਣਾਉਂਦਾ ਇੰਨਾ ਅਗਰੈਸਿਵ ਹੋ ਗਿਆ ਕਿ ਮੈਂ ਕਹਿ ਤਾਂ ਰਿਹਾ ਪੀਸਫੁਲ ਪ੍ਰੋਟੈਸਟ ਕਰੀਏ। ਸੋ ਫਿਰ ਮੈਂ ਦੁਬਾਰਾ ਵੀਡੀਓ ਬਣਾਈ, ਕਿਉਂਕਿ ਬੇਸਿਕਲੀ ਕੀ ਆ ਵੀ ਆਪਣੇ ਖੂਨ ਚ ਆਪਾਂ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਲਾਊਡ ਕਰ ਜਾਂਦੇ ਆ, ਹਨਾ? ਪਰ ਆਪਾਂ ਇੱਥੇ ਬਿਲਕੁਲ ਨਾ ਕਰੀਏ, ਆਪਾਂ ਪੀਸਫੁਲ ਤਰੀਕੇ ਨਾਲ ਬੈਠੇ ਆ, ਆਪਾਂ ਇੱਕ ਮੁੱਦੇ ਨੂੰ ਲੈ ਕੇ ਬੈਠੇ ਆ। ਸਾਡਾ ਕੋਈ ਮਸਲਾ ਨਹੀਂ ਆ, ਅਸੀਂ ਕੋਈ ਜੰਗ ਨਹੀਂ ਲੜਨੀ ਹੈਗੀ, ਅਸੀਂ ਕਿਸੇ ਨੂੰ ਇਹ ਨਹੀਂ ਦਿਖਾਉਣਾ ਕਿ ਅਸੀਂ ਕਿੰਨੇ ਤਕੜੇ ਆ ਜਾਂ ਅਸੀਂ ਕਿੰਨੇ ਬਹਾਦਰ ਆ। ਸਾਡਾ ਪਰਪਸ ਇਹ ਆ ਕਿ ਇਹ ਜਿਹੜਾ ਕਿਸਾਨਾਂ ਦੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਸਾਰੇ ਆਪ ਉਸ ਖੇਤੀਬਾੜੀ ਪਰਿਵਾਰ ਨੂੰ ਬਿਲੋਂਗ ਕਰਨ ਵਾਲੇ ਬੰਦੇ ਨੇ, ਕਿ ਯਾਰ ਉਹਦਾ ਮਸਲੇ ਦਾ ਹੱਲ ਕੱਢਿਆ ਜਾਵੇ, ਬਿੱਲ ਵਾਪਸ ਲੈ ਲਏ ਜਾਣ, ਇਹ ਤੋਂ ਬਿਨਾਂ ਹੋਰ ਕੋਈ ਝਗੜਾ ਹੀ ਨਹੀਂ ਹੈ। ਸੋ ਉਹਦੇ ਤੇ ਜਿੰਨੀ ਦੇਰ ਤੱਕ ਇਹ ਡਿਸਕਸ਼ਨਾਂ ਚੱਲ ਰਹੀਆਂ ਜਾਂ ਮਾਹੌਲ ਚੱਲ ਰਿਹਾ, ਜਿਹੜੀਆਂ ਵੀ ਕਨਵਰਸੇਸ਼ਨਸ ਹੋ ਰਹੀਆਂ ਨੇ, ਆਪਾਂ ਉਹਨਾਂ ਦੀ ਵੇਟ ਕਰੀਏ, ਆਪਾਂ ਉਹਨਾਂ ਦੀ ਉਡੀਕ ਕਰੀਏ ਤੇ ਆਪਾਂ ਬੈਠੀਏ ਉਨੀ ਦੇਰ ਡਟ ਕੇ ਕਿ ਯਾਰ ਅਸੀਂ ਨਾਲ ਬੈਠੇ ਹਾਂ, ਬਸ।
ਪਾਸੇ ਬੈਠ ਕੇ ਬੰਦਾ ਐਨਾਲਿਸਿਸ ਕਰਦਾ ਬਈ, ਅਬਜ਼ਰਵ ਕਰਦਾ, ਸਿੱਟੇ ਵੀ ਕੱਢਦਾ, ਖਾਮੀਆਂ ਤੇ ਚੰਗਿਆਈਆਂ ਦੋਵੇਂ ਚੀਜ਼ਾਂ ਦਾ ਪਤਾ ਲੱਗਦਾ ਹੈ।
ਬੇਸ਼ੱਕ ਕੋਈ ਸ਼ੱਕ ਨਹੀਂ ਹੈ ਕਿ ਹਾਲਤ ਕਈ ਵਾਰੀ ਕਚੀਚੀਆਂ ਵਾਲੀ ਬਣ ਜਾਂਦੀ, ਬੰਦਾ ਕਹਿੰਦਾ ਮੇਰੇ ਵੱਸ ਵੀ ਹੈ ਨਹੀਂ ਕੁਛ, ਜਦੋਂ ਕੁਆਰੰਟਾਈਨ ਦਾ ਦੌਰ ਹੈਗਾ ਸੀਗਾ। ਪਰ ਤੁਸੀਂ ਪੋਜ਼ਿਟਿਵ ਕੀ ਵੇਖਦੇ ਹੋ ਇਸ ਅੰਦੋਲਨ ਦੇ ਵਿੱਚੋਂ? ਪੋਜ਼ਿਟਿਵ ਚੀਜ਼ਾਂ ਤੁਹਾਨੂੰ ਕਿਹੜੀਆਂ ਨਜ਼ਰ ਆਉਂਦੀਆਂ?
ਦੇਖੋ, ਪੋਜ਼ਿਟਿਵ ਤਾਂ ਮੈਂ ਇੱਕ ਚੀਜ਼ ਇਹ ਜ਼ਰੂਰ ਕਹੂੰਗਾ ਕਿ ਬੜੇ ਟਾਈਮ ਤੋਂ ਅਸੀਂ ਇਹ ਚੀਜ਼ਾਂ ਸੁਣਦੇ ਆਏ ਸੀਗੇ ਕਿ ਯਾਰ ਜਿਹੜੀ ਪੰਜਾਬ ਦੀ ਜਵਾਨੀ ਆ ਨਾ, ਇਹ ਕਿਸੇ ਕੰਮ ਦੀ ਨਹੀਂ ਰਹੀ, ਇਹਨਾਂ ਨੇ ਕੱਖ ਨਹੀਂ ਕਰਨਾ, ਇਹਨਾਂ ਨੇ ਕੀ ਨਹੀਂ ਕਰਨਾ। ਅੱਜ ਜਦੋਂ ਕਰਨ ਦੀ ਵਾਰੀ ਆਈ ਹੈ ਨਾ, ਤਾਂ ਉਹ ਵੀ ਬਜ਼ੁਰਗਾਂ ਦੇ ਨਾਲ ਬਰਾਬਰ ਖੜੇ ਨੇ। ਸਾਨੂੰ ਉੱਥੇ ਦੇਖਦਾ ਜਿਹੜਾ ਸੋਸ਼ਲ ਮੀਡੀਆ ਤੇ ਜਾਂ ਹੋਰ ਪਾਸੇ ਜਿਨ੍ਹਾਂ ਨੇ ਉਹ ਮਾਹੌਲ ਚੱਕਿਆ। ਸੋ ਮਤਲਬ ਹੈਰਾਨੀ ਵਾਲੀ ਗੱਲ ਆ, ਤੁਸੀਂ ਬਲੀਵ ਕਰਿਓ, ਮਤਲਬ ਮੈਂ ਇੰਨੇ ਮੁੰਡੇ ਖੁੰਡੇ ਕੰਮ ਕਰਦੇ ਜਾਂ ਇੰਨੇ ਬਜ਼ੁਰਗ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਏਕਤਾ ਹੋ ਕੇ, ਲੋਕੀ ਕਹਿੰਦੇ ਸੀ ਕਲਾਕਾਰਾਂ 'ਚ ਭਾਈਚਾਰਾ ਨਹੀਂ, ਲੋਕੀ ਕਹਿੰਦੇ ਪੰਜਾਬੀਆਂ 'ਚ ਐ ਨਹੀਂ, ਪੱਤਰਕਾਰਾਂ 'ਚ ਕਹਿੰਦੇ ਸੀਗੇ ਫਲਾਣਾ ਚੈਨਲ ਅੱਡ ਆ, ਫਲਾਣਾ ਚੈਨਲ ਅੱਡ ਆ। ਅੱਜ ਮਤਲਬ ਡਟ ਕੇ ਖੜੇ ਨੇ ਯਾਰ, ਮਤਲਬ ਜਿਹੜਾ ਇੱਕ ਏਕਾ ਦੇਖਣ ਨੂੰ ਮਿਲਿਆ ਵਾ, ਸਭ ਤੋਂ ਪੋਜ਼ਿਟਿਵ ਤਾਂ ਉਹ ਚੀਜ਼ ਸੀਗੀ ਕਿ ਯਾਰ ਇਕਜੁੱਟ ਹੋ ਕੇ ਇੰਨੇ ਬੰਦੇ, ਔਰ ਇਹ ਪ੍ਰੋਟੈਸਟ ਮੈਨੂੰ ਲੱਗਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਟੈਸਟ ਹੋ ਗਿਆ ਹੁਣ ਤੱਕ ਦਾ, ਹਨਾ। ਸੋ ਚਾਰੇ ਪਾਸੇ ਕਿਹੜੀ ਇਹੋ ਜਿਹੀ ਸਰਕਾਰ ਆ ਜਿਹਨੂੰ ਇਹਦੀ ਨੌਲੇਜ ਨਹੀਂ? ਕਿਹੜੇ ਕੰਟਰੀ ਦਾ ਐਸਾ ਪ੍ਰਧਾਨ ਮੰਤਰੀ ਹੈ ਜਿਹਨੂੰ ਇਸ ਚੀਜ਼ ਦੀ ਨੌਲੇਜ ਨਹੀਂ ਗੀ? ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਸੋ ਆਪਾਂ ਤਾਂ ਇੱਥੇ ਤੱਕ ਹੀ ਪਹੁੰਚਾਉਣੀ ਚਾਹੁੰਦੇ ਸੀਗੇ, ਸੋ ਪੂਰੀ ਦੁਨੀਆ 'ਚ ਪਹੁੰਚਾਤੀ। ਸੋ ਇਹ ਸਟਰੈਂਥ ਜਿਹੜੀ ਮੈਨੂੰ ਦੇਖਣ ਨੂੰ ਮਿਲੀ ਆ, ਇਹ ਮੈਨੂੰ ਬਹੁਤ ਪੋਜ਼ਿਟਿਵ ਲੱਗੀ ਆ ਕਿ ਯਾਰ ਆਪਾਂ ਜਿੰਨਾ ਮਰਜ਼ੀ ਆ ਕਿ ਉਹਦੇ ਕਹਿਣ ਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਕਿ ਭਾਈ ਤਾਂ ਭਾਈ ਹੀ ਹੁੰਦਾ, ਹਨਾ, ਖੂਨ ਤਾਂ ਖੂਨ ਹੀ ਆ। ਸੋ ਅੱਜ ਸਾਰੇ ਜਦੋਂ ਪੰਜਾਬੀ ਹੋਏ, ਉਹਦੇ ਨਾਲ ਨਾਲ ਮੈਂ ਹੁਣ ਦੇਖਿਆ ਕਿ ਆਪਣੇ ਇਧਰੋਂ ਹਰਿਆਣੇ ਤੋਂ, ਹੋਰ ਪਾਸਿਓਂ ਸਾਰੇ ਭਾਈਚਾਰਾ ਉਹ ਵੀ ਇਕੱਠਾ ਹੋ ਗਿਆ।
ਮੈਂ ਇੱਕ ਚੀਜ਼ ਹੋਰ ਵੇਖੀ ਹੈ ਕਿ ਜਿੱਥੇ ਪੰਜਾਬੀ ਕਲਾਕਾਰਾਂ ਦੇ ਗੀਤ ਪੰਜਾਬ ਦੇ ਟਰੈਕਟਰਾਂ ਤੇ ਤਾਂ ਵੱਜਦੇ ਹੀ ਆ, ਉੱਥੇ ਹਰਿਆਣੇ ਵਾਲੇ ਦੇ ਟਰੈਕਟਰਾਂ ਤੇ ਵੀ ਗਿੱਪੀ ਗਰੇਵਾਲ ਤੇ ਕੰਵਰ ਗਰੇਵਾਲ ਤੇ ਹੋਰ ਕਲਾਕਾਰ ਵੱਜਦੇ ਆ। ਤੁਹਾਡੇ ਤੱਕ ਇਹ ਚੀਜ਼ਾਂ ਪਹੁੰਚੀਆਂ?
ਨਹੀਂ, ਇਹ ਤਾਂ ਮੈਂ ਦੇਖਿਆ ਨਹੀਂ, ਪਰ ਮੈਨੂੰ ਆ ਪਤਾ ਕਿਉਂਕਿ ਮੈਨੂੰ ਤਾਂ ਕਈ ਬੰਦੇ ਕਹਿੰਦੇ ਯਾਰ ਅੱਜ ਜਾ ਕੇ ਮਾਹੌਲ ਇਹ ਬਣਨਾ ਸੀ, ਤੂੰ 7-8 ਸਾਲ ਪਹਿਲਾਂ ਹੀ ਗਾਤਾ ਵੀ ਵਕਤ ਪਾ ਦਿਆ ਜ਼ਾਲਮ ਸਰਕਾਰਾਂ ਨੂੰ। ਸੋ ਉਹ ਗੀਤ ਮੈਂ ਤਾਂ ਆਪ ਹੁਣ ਦੇਖਿਆ ਜੀ ਵੀ ਇੰਨਾ ਜ਼ਿਆਦਾ ਵੱਜ ਰਿਹਾ ਚਾਰੇ ਪਾਸੇ ਸਾਰੇ ਕਿਤੇ। ਸੋ ਬਾਕੀ ਜਿਹੜੇ ਨਵੇਂ ਗਾਣੇ ਵੀ ਆਏ ਨੇ, ਸੋ ਬਹੁਤ ਪਿਆਰ ਕਰਦੇ ਨੇ ਜੀ ਲੋਕੀ। ਮੈਂ ਸਾਰੇ ਕਲਾਕਾਰਾਂ ਨੂੰ, ਵੈਸੇ ਤਾਂ ਸਾਰੇ ਡਟ ਕੇ ਲੱਗੇ ਹੋਏ ਨੇ, ਕਿਉਂਕਿ ਕਲਾਕਾਰਾਂ ਕੋਲੇ ਇੱਕ ਜਿਹੜਾ ਪਲੱਸ ਸਭ ਤੋਂ ਵਧੀਆ ਚੀਜ਼ ਸੀ, ਉਹ ਸੀਗਾ ਕਿ ਜਿਹੜਾ ਉਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਆ, ਹਨਾ, ਉਹਨਾਂ ਦੇ ਇੰਸਟਾਗ੍ਰਾਮ, ਫੇਸਬੁੱਕਾਂ, ਇਹ ਉਹ ਸਾਰਾ ਕੁਝ, ਉਹਨਾਂ ਤੇ ਉਹਨਾਂ ਦੇ ਫਾਲੋਅਰ ਨੇ, ਉਹਨਾਂ ਨੇ ਬੜੀ ਸਟਰੈਂਥ ਬਣਾਈ ਆ, ਹਨਾ। ਟਵਿੱਟਰਾਂ ਦੇ ਉੱਤੇ ਆਪਣੇ ਆਮ ਲੋਕੀ ਪੰਜਾਬੀ ਆਪਣੇ ਘੱਟ ਸੀਗੇ, ਵੀਕ ਸੀਗੇ ਥੋੜੇ ਜਿਹੇ, ਅਸੀਂ ਚਾਰ ਪੰਜ ਆਰਟਿਸਟ ਸੀਗੇ ਜਿਹੜੇ ਉੱਥੇ ਐਕਟਿਵ ਹੁੰਦੇ ਸੀਗੇ। ਸੋ ਉਹਨਾਂ ਦੀ ਵਜ੍ਹਾ ਕਰਕੇ ਅੱਜ ਹੁਣ ਬਾਕੀ ਦੇ ਆਰਟਿਸਟ ਵੀ ਐਕਟਿਵ ਹੋ ਗਏ, ਸੋ ਸਾਰੇ ਟਵਿੱਟਰ ਤੇ ਆ ਗਏ। ਸੋ ਇਹ ਮਤਲਬ ਚਾਰੇ ਪਾਸੇ ਜਦੋਂ ਪ੍ਰੈਸ਼ਰਾਈਜ਼ ਹੋਇਆ ਕੰਮ, ਸੋ ਉਹਦੇ ਨਾਲ ਮਾਹੌਲ ਇੰਨਾ ਸਰਗਰਮ ਹੋਇਆ। ਸੋ ਵਧੀਆ ਲੱਗ ਰਿਹਾ ਜੀ ਕਿ ਯਾਰ ਸਾਰੇ ਜਣੇ ਡਟ ਕੇ ਖੜੇ ਆ, ਔਰ ਮੈਨੂੰ ਬਹੁਤ ਉਮੀਦ ਆ ਕਿ ਇਹਦਾ ਜਿਹੜਾ ਨਤੀਜਾ ਹੋਊਗਾ, ਜਿਹੜਾ ਇਹਦਾ ਰਿਜ਼ਲਟ ਹੋਊਗਾ, ਬੜਾ ਪੋਜ਼ਿਟਿਵ ਹੋਊਗਾ ਔਰ ਆਪਣੇ ਹੱਕ 'ਚ ਹੋਊਗਾ।
ਕਹਿੰਦੇ ਜਦੋਂ ਵੀ ਕੋਈ ਲਹਿਰ ਤੁਰਦੀ ਹੈ ਜਾਂ ਨਵੀਂ ਮੂਵਮੈਂਟ ਦਾ ਜਿਹੜਾ ਦੌਰ ਆਰੰਭ ਹੁੰਦਾ ਹੈ ਤਾਂ ਸਮਾਜ ਬਦਲਦਾ ਹੈ, ਨੈਤਿਕ ਤੌਰ ਤੇ ਕਦਰਾਂ ਤੇ ਕੀਮਤਾਂ ਬਦਲਦੀਆਂ ਨੇ। ਗਿੱਪੀ ਗਰੇਵਾਲ ਇਸ ਬਦਲਦੇ ਹੋਏ ਸਮਾਜ ਨੂੰ ਕਿਵੇਂ ਵੇਖਦੇ ਨੇ? ਮੈਂ ਆਉਣ ਵਾਲੇ ਸਮੇਂ ਦਾ ਜਿਵੇਂ ਯੂਥ ਦੀ ਗੱਲ ਕੀਤੀ ਹੈ ਕਿ ਜਿਸ ਯੂਥ ਦੇ ਮੱਥੇ ਤੇ ਕਲੰਕ ਲਾਇਆ ਗਿਆ ਸੀ, ਇਹ ਨਸ਼ੇੜੀ ਹੈ, ਕਲਾਕਾਰਾਂ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਕ੍ਰਿਟੀਸਾਈਜ਼ ਕੀਤਾ ਜਾਂਦਾ ਸੀ, ਅੱਜ ਲੋਕਾਂ ਦਾ ਬੜਾ ਜ਼ਬਰਦਸਤ ਹਿਰਦੇ ਪਰਿਵਰਤਨ ਹੋਇਆ। ਤੁਸੀਂ ਬਦਲਦੇ ਸਮਾਜ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਅਸੀਂ ਚਾਹੁੰਦੇ ਤਾਂ ਇਹੀ ਆ ਵੀ ਇਹ ਚੀਜ਼ ਇਦਾਂ ਹੀ ਰਹੇ, ਪੋਜ਼ਿਟਿਵ ਰਹੇ, ਜਿਹੜੇ ਯੂਥ ਆ, ਜਿਵੇਂ ਹੁਣ ਅੱਜ ਇੱਥੇ ਡਟੇ ਨੇ, ਤਾਂ ਐਵੇਂ ਚੰਗੇ ਕੰਮਾਂ ਲਈ ਡਟਣ ਔਰ ਅਸੀਂ ਵੀ ਸਾਰੀਆਂ ਚੀਜ਼ਾਂ ਚੰਗੀਆਂ ਕਰੀਏ। ਪਰ ਹੁਣ ਸਮਾਂ ਕਿੱਧਰ ਨੂੰ ਜਾਂਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿੱਥੇ ਆਪਾਂ ਨੂੰ ਇੰਨੀਆਂ ਦੇਖੋ ਚੀਜ਼ਾਂ ਦੇਖਣ ਨੂੰ ਚੰਗੀਆਂ ਮਿਲੀਆਂ। ਜਿਵੇਂ ਤੁਸੀਂ ਮੈਨੂੰ ਪਹਿਲਾਂ ਸਵਾਲ ਪੁੱਛਿਆ ਸੀ ਕਿ ਬਾਹਰ ਬੈਠ ਕੇ ਤੁਸੀਂ ਦੇਖਦੇ ਸੀ, ਤੁਹਾਨੂੰ ਚੰਗਾ ਮਾੜਾ ਕੀ ਪਤਾ ਲੱਗਦਾ ਸੀ। ਸਿਰਫ ਮੈਂ ਇੱਕ ਚੀਜ਼ ਕਹਿਣਾ ਕਿ ਦੇਖੋ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਨਾ ਇੱਕ, ਮਤਲਬ ਸਾਡਾ ਉਹਦੇ ਕਹਿਣ ਕੋ ਜਿਹੜਾ ਨਿਚੋੜ ਆ ਉਹ ਇੱਕ ਹੋਣਾ ਚਾਹੀਦਾ, ਹਨਾ। ਸਾਡਾ ਸਿਰਫ ਮਕਸਦ ਇੰਨਾ ਕਿ ਅਸੀਂ ਸਾਰੇ ਇਕੱਠੇ ਆ ਤੇ ਇਹ ਬਿੱਲ ਵਾਪਸ ਹੋ ਜਾਣਾ, ਅਸੀਂ ਜਾਈਏ, ਗੱਲ ਖਤਮ। ਸੋ ਉੱਥੇ ਬੈਠ ਕੇ ਕਈ ਵਾਰੀ ਸਾਨੂੰ ਚੀਜ਼ਾਂ ਐ ਦੇਖਣ ਨੂੰ ਮਿਲਦੀਆਂ ਨੇ, ਯਾਰ ਆਹ ਤਾਂ ਇਸ ਪਾਰਟੀ ਵਾਲੇ ਹੋ ਗਏ, ਆਹ ਅੱਡ ਹੋ ਗਏ, ਆਹ ਇਦਾਂ ਹੋ ਗਏ, ਆਹ ਉਦਾਂ ਹੋ ਗਏ, ਇਹ ਆਹ ਬੰਦਾ ਠੀਕ ਨਹੀਂ, ਉਹ ਬੰਦਾ ਠੀਕ ਨਹੀਂ, ਜਾਂ ਇਹ ਬੰਦੇ ਨੇ ਉਹ ਕਿਉਂ ਕੀਤਾ, ਉਹ ਬੰਦੇ ਨੇ ਉਹ ਚੀਜ਼ ਕਿਉਂ ਕੀਤੀ, ਫਲਾਣਾ ਅੱਡ ਜਗ੍ਹਾ ਤੇ ਜਾ ਕੇ ਬਹਿ ਗਿਆ, ਫਲਾਣਾ ਅੱਡ ਜਗ੍ਹਾ ਤੇ। ਆਪਾਂ ਇਹ ਚੀਜ਼ਾਂ ਨੂੰ ਛੱਡੀਏ। ਮੈਂ ਕਹਿੰਦਾ ਜਿਹੜਾ ਜਿੱਥੇ ਬੈਠਾ ਵਾ ਉੱਥੇ ਬੈਠਾ ਰਵੇ। ਆਪਾਂ ਮੁੱਦੇ ਇੱਕ ਟੌਪਿਕ ਇੱਕ ਦੀ ਗੱਲ ਕਰੀਏ, ਇੱਕੇ ਚੀਜ਼ ਨੂੰ ਲੈ ਕੇ ਲੀਡ ਕਰੀਏ। ਅੱਜ ਅਸੀਂ ਜਦ ਰਾਹ ਚ ਆਉਂਦੇ ਸੀ, ਮੈਂ ਬਾਈ ਭੀਮ ਹੋਰਾਂ ਨਾਲ ਵੀ ਅਸੀਂ ਸਾਰੀ ਇਹੀ ਡਿਸਕਸ਼ਨ ਚੱਲਦੀ ਆਈ ਵੀ ਪਰਪਸ ਤਾਂ ਇੱਕ ਆ, ਠੀਕ ਆ, ਉਸੇ ਨੂੰ ਲੈ ਕੇ ਚੱਲੀਏ ਔਰ ਪੋਜ਼ਿਟਿਵ ਵੇ ਨਾਲ ਚੱਲੀਏ। ਔਰ ਟੱਚਵੁੱਡ ਬਾਬੇ ਦੀ ਕਿਰਪਾ ਨਾਲ ਸਾਰੇ ਜੁੜੇ ਹੋਏ ਆ, ਵਧੀਆ। ਹੁਣ ਇਹੋ ਜਿਹੇ ਵਕਤ ਤੇ ਆਪਾਂ ਉਹ ਪੋਲੀਟੀਕਲ ਐਂਗਲ ਜਾਂ ਇਹੋ ਜਿਹੀਆਂ ਚੀਜ਼ਾਂ ਪੁੱਠੀਆਂ ਸਿੱਧੀਆਂ, ਮੈਂ ਕ੍ਰੈਡਿਟ ਲੈ ਲਿਆ, ਫਲਾਣੇ ਨੇ ਕ੍ਰੈਡਿਟ ਲੈ ਲਿਆ, ਉਹ ਚੀਜ਼ਾਂ 'ਚ ਨਾ ਪਈਏ।
ਹਾਂ, ਫੋਟੋ ਕਲਚਰ ਤੋਂ ਬਾਜ਼ ਆਉਣਾ ਚਾਹੀਦਾ।
ਉਹ ਹਾਂ, ਉਹ ਤੋਂ ਹਟ ਜਾਈਏ, ਉਸ ਕਲਚਰ ਨੂੰ ਛੱਡ ਦਈਏ ਆਪਾਂ ਵੀ। ਹੁਣ ਦੇਖੋ, ਮੈਂ ਆਉਣਾ ਸੀ ਉਰੇ, ਐਕਚੁਅਲੀ ਤਾਂ ਮੈਂ 4-5 ਦਿਨ ਬਾਅਦ ਚ ਆਉਣਾ ਸੀਗਾ, ਪਰ ਮੈਂ ਵੀ ਪਹਿਲਾਂ ਇਸ ਲਈ ਆਇਆ ਕਿਉਂਕਿ ਕਈ ਬੰਦੇ ਫੇਸਬੁੱਕ ਦੇ ਉੱਤੇ ਮੈਨੂੰ ਇਹ ਗੱਲ ਕਹਿੰਦੇ ਕਿ ਤੂੰ ਕਿਉਂ ਨਹੀਂ ਗਿਆ। ਪਰ ਮੈਂ ਡੇ 1 ਤੋਂ ਨਾਲ ਆ, ਡੇ 1 ਤੋਂ ਅਸੀਂ ਆਪਣੇ ਝੰਡੇ ਗੱਡੇ ਹੋਏ ਨੇ ਔਰ ਅਸੀਂ ਬਿਲਕੁਲ ਅਸੀਂ 100% ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਇਸ ਬਿੱਲ ਦੇ।
ਕਹਿਣ ਦਾ ਭਾਵ ਹੈ ਕਿ ਸਰੀਰਕ ਤੌਰ ਤੇ ਹਾਜ਼ਰੀ ਨੂੰ ਨਾ ਮੰਨਿਆ ਜਾਵੇ, ਮਾਨਸਿਕ ਤੌਰ ਤੇ ਬੰਦਾ ਨਾਲ ਜੁੜਿਆ।
ਹਾਂ, ਮਾਨਸਿਕ ਤੌਰ ਤੇ ਕਈ ਬੰਦੇ ਨਹੀਂ ਆਏ, ਜਿਵੇਂ ਹੁਣ ਮੈਂ ਦੇਦਾ ਉਹ ਆ, ਬਾਈ ਜੈਜ਼ੀ ਬੈਂਸ ਉੱਥੇ ਬੈਠੇ ਆ ਕੈਨੇਡਾ। ਉਹ ਸਵੇਰੇ ਉੱਠਦਾ ਬੰਦਾ, ਉਹ ਸਵੇਰ ਤੋਂ ਸ਼ਾਮ ਤੱਕ ਇਸੇ ਕੰਮ ਤੇ ਲੱਗਿਆ ਰਹਿੰਦਾ।
ਸਾਰਾ ਦਿਨ ਟਵੀਟੋ ਟਵੀਟੀ ਹੋਇਆ ਰਹਿੰਦਾ।
ਟਵਿੱਟਰ ਉਹ ਲੜਦੇ, ਕਦੇ ਕਿਸੇ ਨਾਲ ਲੜਾਈ ਹੋ ਗਈ, ਕਦੇ ਕਿਸੇ ਨਾਲ, ਚੱਕਦੇ ਫੱਟੇ ਪੀਸਫੁਲ। ਮੈਨੂੰ ਮੈਸੇਜ ਆਹ ਟਵੀਟ ਕਰ ਦੋ, ਐਂ ਕਰ ਦੋ, ਐਂ ਕਰ ਦੋ। ਹੁਣ ਜੇ ਉਹ ਬੰਦਾ ਇੱਥੇ ਨਹੀਂ ਹੈਗਾ ਤਾਂ ਮੈਂ ਕਹਿੰਦਾ ਉਹਦੀ ਹਾਜ਼ਰੀ ਸਾਡੇ ਤੋਂ 4 ਗੁਣੇ ਵੱਧ ਆ, ਜਿਹੜਾ ਸਾਰੀ ਦਿਹਾੜੀ ਕੰਮ ਹੀ ਕੋਈ ਨਹੀਂ ਕਰਦਾ, ਡੈਡੀਕੇਟਡ ਟੂ this, ਇਸ ਪਰਪਸ ਲਈ ਆ। ਸੋ ਆਪਾਂ ਉਹਨਾਂ ਨੂੰ ਸਪੋਰਟ ਕਰੀਏ ਔਰ ਡਟ ਕੇ ਬਸ ਇਸ ਦਾ ਸਮਰਥਨ ਦਈਏ।
ਗਿੱਪੀ ਬਾਈ, ਇੱਕ ਚੀਜ਼ ਹੋਰ ਨੋਟ ਕੀਤੀ ਹੈ ਕਿ ਇੱਕ ਦੌਰ ਦੇ ਅੰਦਰ ਜਿਹੜਾ ਕਨਸਟੀਟਿਊਸ਼ਨਲੀ ਗੱਲਾਂ ਹੁੰਦੀਆਂ ਨੇ ਜਾਂ ਸਰਕਾਰਾਂ ਦੇ ਨਾਲ ਜਿਹੜਾ ਡਾਇਲੌਗ ਹੁੰਦਾ, ਉਹ ਇਲੈਕਟਡ ਲੋਕ ਕਰਦੇ ਨੇ, ਸਿਆਸਤਦਾਨ ਕਰਦੇ ਨੇ, ਪਰ ਇਹ ਪਹਿਲੀ ਵਾਰ ਹੋਇਆ ਰੈਵੋਲੂਸ਼ਨ ਦੇ ਅੰਦਰ ਕਿ ਇਲੈਕਟਡ ਬਾਡੀ ਜਿਹੜੀ ਆ ਉਹ ਘਰੇ ਬੈਠੀ ਆ, ਲੀਡਰਾਂ ਤੋਂ ਲੋਕਾਂ ਦਾ ਹਕੀਮਾ ਹੋ ਗਿਆ, ਸੈਂਟਰ ਸਰਕਾਰ ਸਿੱਧੀ ਲੋਕਾਂ ਦੇ ਨਾਲ ਡਾਇਲੌਗ ਕਰ ਰਹੀ ਆ। ਮਤਲਬ ਜੇ ਮੈਂ ਇਹ ਗੱਲ ਕਹਾਂ ਕਿ ਲੀਡਰ ਆਪਣਾ ਵਕਾਰ ਬਚਾ ਰਹੇ ਆ, ਤੁਸੀਂ ਇਸ ਪਰਿਵਰਤਨ ਨੂੰ ਕਿਵੇਂ ਵੇਖਦੇ ਹੋ, ਲੋਕਾਂ ਦੇ ਅੰਦਰ ਜਿਹੜੀ ਜਾਗ੍ਰਿਤੀ ਆ?
ਮੈਂ ਤਾਂ ਕਹਿੰਦਾ ਬਹੁਤ ਵਧੀਆ ਜੀ। ਦੇਖੋ, ਐਕਚੁਅਲੀ ਕੀ ਆ ਕਿ ਕਈ ਚੀਜ਼ਾਂ ਦਾ ਹੁਣ ਤੱਕ ਰਾਈਟ ਤਰੀਕੇ ਨਾਲ ਉਹਨਾਂ ਨੂੰ ਵਰਤੋਂ ਹੀ ਨਹੀਂ ਸੀ ਹੋਈ ਉਸ ਚੀਜ਼ਾਂ ਦੀ, ਹੈਨਾ। ਸੋ ਪਹਿਲੀ ਵਾਰੀ ਸਹੀ ਤਰੀਕੇ ਨਾਲ ਵਰਤੋਂ ਹੋਣ ਲੱਗੀ ਆ। ਸੋ ਪਹਿਲੀ ਵਾਰੀ ਆਪਾਂ ਸੋਸ਼ਲ ਮੀਡੀਆ ਰਾਈਟ ਵਰਤਣ ਲੱਗੇ ਆ, ਪਹਿਲੀ ਵਾਰੀ ਆਪਾਂ ਚੀਜ਼ਾਂ, ਕਿਉਂਕਿ ਨਹੀਂ ਹਰ ਪਾਸੇ ਨੂੰ ਪੁੱਠਾ ਹੀ ਚੱਲਦੇ ਆ ਆਪਾਂ, ਹਨਾ। ਸੋ ਇਹ ਤਾਂ ਮੈਨੂੰ ਲੱਗਦਾ ਸਭ ਤੋਂ ਰਾਈਟ ਚੀਜ਼ ਆ ਜਿਹੜੀ ਹੁਣ ਹੋਣ ਲੱਗੀ ਆ ਔਰ ਵੈਸੇ ਵੀ ਮੈਨੂੰ ਲੱਗਦਾ ਫਿਊਚਰ 'ਚ ਇਦਾਂ ਦੀ ਸੁਵਿਧਾ ਹੋਣੀ ਚਾਹੀਦੀ ਆ ਕਿ ਆਮ ਬੰਦੇ ਦੀ ਪਹੁੰਚ ਹੋਣੀ ਚਾਹੀਦੀ ਆ ਸਰਕਾਰ ਤੱਕ ਡਾਇਰੈਕਟ। ਉਹ ਬੰਦਾ ਕੀ ਆਪਣਾ ਮੈਸੇਜ ਲਾਉਣਾ ਚਾਹੁੰਦਾ, ਜਾਂ ਆਪਾਂ ਇੱਕ ਕਮਿਊਨਿਟੀ ਆ, ਚਾਹੇ ਕੋਈ ਵੀ ਕੋਈ ਰਿਲੀਜਨ ਆ, ਕੋਈ ਵੀ ਕਿਸੇ ਵੀ ਪਰਪਸ ਦੀ ਕੋਈ ਚੀਜ਼ ਆ, ਉਹ ਡਾਇਰੈਕਟ ਉੱਥੇ ਤੱਕ ਪਹੁੰਚਣੀ ਚਾਹੀਦੀ ਆ। ਆਪਾਂ ਲੀਡਰਾਂ ਦੇ ਚੱਕਰ ਚੱਲ ਕੇ ਇੱਥੋਂ ਇੱਥੇ ਕਨੈਕਟੀਵਿਟੀ, ਹੁਣ ਦੇਖੋ ਸਿੱਧੀ ਸੈਂਟਰ ਨਾਲ ਟਾਕ ਹੋ ਰਹੀ ਆ ਆਪਣੇ ਕਿਸਾਨ ਵੀਰਾਂ ਦੀ, ਠੀਕ ਹੈ, ਲੀਡਰ ਬਾਹਰ ਨੇ, ਹਨਾ।
ਔਰ ਲੀਡਰ ਬਾਹਰ ਹੈ।
ਸੋ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਮੈਂ ਕਹਿੰਦਾ ਵਧੀਆ। ਔਰ ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਘੱਟੋ ਘੱਟ ਰਾਈਟ ਗੱਲ ਕਨਵੇ ਤਾਂ ਹੋਊਗੀ ਆਪਾਂ ਨੂੰ। ਘੱਟੋ ਘੱਟ ਇਹ ਤਾਂ ਨਹੀਂ ਰਹੂਗਾ ਵੀ ਅਸੀਂ ਗੱਲ ਆਹ ਕਹੀ ਸੀ ਵੀ ਉੱਥੇ ਜਾ ਕੇ ਗੱਲ ਦੀ ਖਿਚੜੀ ਬਣ ਕੇ ਆਹ ਹੋ ਗਈ, ਹਨਾ, ਤੇ ਘੁਮਾ ਕੇ ਗੱਲ ਸਾਨੂੰ ਪੇਸ਼ ਨਹੀਂ ਕੀਤੀ ਗਈ। ਸਾਨੂੰ ਪਤਾ ਲੱਗ ਰਿਹਾ ਕਿ ਸੈਂਟਰ ਕੀ ਕਰ ਰਿਹਾ, ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੱਥੇ ਖੜੇ ਹਾਂ, ਉਹ ਕਿੱਥੇ ਖੜੇ ਆ। ਔਰ ਆਪਣੇ ਵਾਲਿਆਂ ਤਾਂ ਜਿਵੇਂ ਹੁਣ ਆਪਣਾ ਤਾਂ ਯੈਸ ਨੋ ਤੇ ਹੀ ਮੁੱਦਾ ਫਸਿਆ ਹੋਇਆ ਵਾ, ਹਨਾ।
ਬਿਲਕੁਲ।
ਸੋ ਜ਼ਿਆਦਾ ਗੱਲ ਨਹੀਂ ਗੀ। ਸੋ ਮੈਂ ਕਹਿੰਦਾ ਵੀ ਆਪਾਂ ਵੀ ਉਸ ਚੀਜ਼ ਨੂੰ ਛੱਡ ਕੇ ਸਿਰਫ ਇੱਕ ਚੀਜ਼ ਤੇ ਸਟਿਕ ਟੂ ਇੱਕ ਚੀਜ਼ ਰਹੀਏ, ਇੱਕ ਹੀ ਡਿਮਾਂਡ ਰੱਖੀਏ, ਇੱਕ ਹੀ ਚੀਜ਼ ਦੇ ਉੱਤੇ ਆ। ਔਰ ਜ਼ਿਆਦਾ ਹੁਣ ਜਿਵੇਂ ਬੈਠੇ ਆ, ਪੀਸਫੁਲੀ ਚਲਾਈਏ ਬਸ।
ਜਿਵੇਂ ਤੁਸੀਂ ਕਿਹਾ ਕਿ ਮੈਨੂੰ ਲੋਕ ਕਹਿੰਦੇ ਯਾਰ ਤੂੰ ਤਾਂ 6-7 ਸਾਲ ਪਹਿਲਾਂ ਹੀ ਗੀਤ ਲਿਖਤਾ, ਤਾਂ ਉਸੇ ਤਰ੍ਹਾਂ ਤੁਹਾਨੂੰ ਇਹ ਵੀ ਮਹਿਸੂਸ ਹੁੰਦਾ ਕਿ ਕਿਤੇ ਨਾ ਕਿਤੇ ਤੁਹਾਨੂੰ ਅਰਦਾਸ ਕਰਾਂ ਦੇ ਦ੍ਰਿਸ਼ ਵੀ ਨਜ਼ਰ ਆਉਂਦੇ ਆ, ਜਿਹੜੀਆਂ ਗੱਲਾਂ ਉਹਦੇ 'ਚ ਕਹੀਆਂ ਗਈਆਂ ਕਿ ਭਾਈਚਾਰਕ ਸਾਂਝ ਚਾਹੀਦੀ ਹੈ, ਇਹ ਵਖਰੇਵੇਂ ਖਤਮ ਹੋਣੇ ਚਾਹੀਦੇ ਆ। ਖਾਸ ਤੌਰ ਤੇ ਮੈਂ ਇੱਥੇ ਹਰਿਆਣਾ ਦਾ ਰੈਫਰੈਂਸ ਦੇਵਾਂ ਤਾਂ ਉੱਥੇ ਹਰਿਆਣੇ ਵਾਲਿਆਂ ਦੇ ਨਾਲ ਸਰਕਾਰੀ ਤੌਰ ਤੇ ਮਸਲੇ, ਕੋਈ ਕਹਿੰਦਾ ਪਾਣੀ ਨਹੀਂ ਅਸੀਂ ਵੱਢ ਦਿਆਂਗੇ, ਟੁੱਕ ਦਿਆਂਗੇ। ਹੁਣ ਉਹੀ ਲੋਕ ਹੁਣ ਹਰਿਆਣੇ ਵਾਲਿਆਂ ਦੀ ਪਰਾਤ 'ਚ ਪੰਜਾਬੀਆਂ ਦਾ ਆਟਾ ਗੁੰਨਿਆ ਜਾ ਰਿਹਾ, ਪੰਜਾਬ ਦੀ ਸਬਜ਼ੀ 'ਚ ਹਰਿਆਣੇ ਦਾ ਦੇਸੀ ਘਿਓ ਪਾਇਆ ਜਾ ਰਿਹਾ।
ਬਿਲਕੁਲ ਜੀ, ਮੈਂ ਇਹ ਕਹਿੰਦਾ ਜਿੰਨੀਆਂ ਵੀ ਚਾਹੇ ਫਿਲਮਾਂ ਨੇ, ਚਾਹੇ ਗਾਣੇ ਨੇ, ਜਾਂ ਕੋਈ ਵੀ ਚੀਜ਼ ਆ, ਹੁਣ ਇਹ ਖੁੱਲ੍ਹ ਕੇ ਚੀਜ਼ ਮੂਹਰੇ ਆ ਗਈ, ਕਿਉਂਕਿ ਇਸ ਪ੍ਰੋਟੈਸਟ ਦੀ ਵਜ੍ਹਾ ਕਰਕੇ। ਚੱਲ ਤਾਂ ਪਹਿਲਾਂ ਤੋਂ ਹੀ ਰਹੀ ਆ, ਕੁਛ ਨਾ ਕੁਛ ਕਿੰਤੂ ਪਰੰਤੂ ਤਾਂ ਚੱਲਦਾ ਹੀ ਰਹਿੰਦਾ ਸੀਗਾ।
ਪਹਿਲਾਂ ਤੋਂ ਆਮ ਤੌਰ ਤੇ ਕਿਹਾ ਜਾਂਦਾ ਜੋ ਬੀਤਦਾ ਸਿਨੇਮਾ 'ਚ ਉਹੀ ਆਉਂਦਾ।
ਉਹੀ ਆਉਂਦਾ ਜੀ, ਹਰ ਚੀਜ਼ ਉਹ ਆਉਂਦੀ ਆ, ਫਿਲਮਾਂ ਉੱਥੋਂ ਬਣਦੀਆਂ, ਗਾਣੇ ਉੱਥੋਂ ਬਣਦੇ ਆ, ਕਲਚਰ 'ਚੋਂ ਉੱਥੋਂ ਨਿਕਲਦੇ ਆ, ਹਰ ਚੀਜ਼ ਉੱਥੋਂ ਹੀ ਨਿਕਲਦੀ ਆ। ਸੋ ਇਮੇਜੀਨੇਸ਼ਨ ਬਹੁਤ ਘੱਟ ਹੁੰਦੀ ਆ। ਸੋ ਕਾਲਪਨਿਕ ਚੀਜ਼ ਆ ਜਿਹੜੀ ਜਿਹੜੀ ਆਪਾਂ ਜਮਾਂ ਹੀ ਅਨਬਲੀਵੇਬਲ ਬਣਾਉਂਦੇ ਆ, ਉਹ ਚੱਲਦੀ ਵੀ ਨਹੀਂ ਗੀ, ਲੋਕੀ ਉਹਨੂੰ ਐਕਸੈਪਟ ਵੀ ਨਹੀਂ ਕਰਦੇ ਹੈਗੇ। ਸੋ ਇਹ ਜਿਹੜੀਆਂ ਚੀਜ਼ਾਂ ਚਾਹੇ ਫਿਲਮਾਂ ਨੇ, ਚਾਹੇ ਕਲਚਰ ਆ ਜਾਂ ਕੋਈ ਚੀਜ਼ ਆ, ਉਹ ਉੱਥੋਂ ਹੀ ਆਉਂਦੀਆਂ ਨੇ। ਸੋ ਮੈਨੂੰ ਲੱਗਦਾ ਕਿ ਉਹੀ ਚੀਜ਼ ਆ, ਔਰ ਇਹ ਪਹਿਲਾਂ ਚੱਲਦੀ ਸੀ, ਅੱਜ ਥੋੜ੍ਹਾ ਜਿਹਾ ਉੱਭਰ ਕੇ ਆ ਗਏ ਆਪਾਂ ਬਾਹਰ।
ਆਖਰੀ ਸਵਾਲ ਆ ਮੇਰਾ, ਤੁਹਾਨੂੰ ਲੱਗਦਾ ਸਿਨੇਮਾ ਦੇ ਅੰਦਰ ਵੀ ਬਦਲਾਅ ਆਊਗਾ? ਪੰਜਾਬੀ ਮੌਸੀਕੀ ਦੇ ਅੰਦਰ ਬਹੁਤ ਵੱਡਾ ਬਦਲਾਅ ਆਇਆ ਹੁਣੇ ਹੁਣੇ, ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ ਕਿਸਾਨੀ ਤੇ ਇਕੱਲਾ 100-150 ਗਾਣਾ ਆ ਗਿਆ ਜਿਹੜਾ ਟਰੈਕਟਰਾਂ ਤੇ ਵੱਜਦਾ। ਔਰ ਗਿੱਪੀ ਡਾਇਰੈਕਟਰ ਵੀ ਨੇ, ਗਿੱਪੀ ਪ੍ਰੋਡਿਊਸਰ ਵੀ ਨੇ, ਗਿੱਪੀ ਅਦਾਕਾਰ ਵੀ ਨੇ ਤੇ ਗਿੱਪੀ ਗਾਇਕ ਵੀ ਨੇ। ਗਿੱਪੀ ਦੇ ਮਨ ਦੇ ਅੰਦਰ ਸਕ੍ਰਿਪਟ ਚੱਲ ਰਹੀ ਹੈ ਕਿ ਰਸ਼ੀਅਨ ਸਿਨੇਮਾ ਦੇ ਵਾਂਗ ਸਾਡੇ ਵੀ ਸਿਨੇਮਾ ਦੇ ਅੰਦਰ ਰੈਵੋਲੂਸ਼ਨਰੀ ਸਟੋਰੀਜ਼ ਆਉਣਗੀਆਂ?
ਬਿਲਕੁਲ ਆਉਣਗੀਆਂ ਜੀ, ਮੈਂ ਤਾਂ ਪਹਿਲਾਂ ਤੋਂ ਇਸ ਚੀਜ਼ ਦੇ ਹੱਕ 'ਚ ਆ। ਈਵਨ ਅਰਦਾਸ ਵਰਗੀਆਂ ਫਿਲਮਾਂ ਵੀ ਤਾਂ ਹੀ ਬਣੀਆਂ ਸੀਗੀਆਂ। ਮੈਂ 100% ਚਾਹੁੰਦਾ ਕਿ ਇਸ ਤਰੀਕੇ ਦੀਆਂ, ਇਸ ਦੌਰ ਦੀਆਂ, ਇਸ ਤਰ੍ਹਾਂ ਦੀਆਂ ਰੈਵੋਲੂਸ਼ਨਰੀ ਫਿਲਮਾਂ ਆਉਣਾ ਚਾਹੀਦਾ ਵਾ। ਲੋਕਾਂ ਨੂੰ ਚੰਗੀਆਂ ਫਿਲਮਾਂ, ਚੰਗੀਆਂ ਚੀਜ਼ਾਂ ਆਪਾਂ ਦਈਏ ਡੈਫੀਨੇਟਲੀ। ਔਰ ਹੁਣ ਤਾਂ ਕਾਫੀ ਸਿਨੈਰੀਓ ਹੈ, ਇੱਕ ਤਾਂ ਕਰੋਨਾ ਕਰਕੇ ਬੜੀਆਂ ਚੀਜ਼ਾਂ ਚੇਂਜ ਹੋ ਗਈਆਂ ਸੀਗੀਆਂ, ਸੋ ਉੱਤੇ ਦੀ ਆਹ ਇੱਕ ਐਡਾ ਵੱਡਾ ਰੈਵੋਲੂਸ਼ਨ ਆ। ਸੋ ਮੈਨੂੰ ਲੱਗਦਾ ਕਿ ਬਹੁਤ ਚੀਜ਼ਾਂ ਇਹਦੇ ਨਾਲ ਬੜੀਆਂ ਚੀਜ਼ਾਂ ਚੇਂਜ ਹੋਣੀਆਂ। ਔਰ ਗਾਣਿਆਂ ਦੀ ਜਿਵੇਂ ਤੁਸੀਂ ਗੱਲ ਕੀਤੀ, ਮੈਂ ਪਿੱਛੇ ਜੇ ਦੇਖ ਰਿਹਾ ਸੀ ਇੱਕ ਚੈਨਲ ਕਿਸੇ ਨੇ ਪਾਇਆ ਸੀ, ਕਹਿੰਦੇ ਜੀ ਵੀ ਕਲਾਕਾਰਾਂ ਦਾ ਬੜਾ ਸੂਤ ਆਇਆ ਵਾ, ਵੀ ਕਲਾਕਾਰ ਗਾਣੇ ਕੱਢ ਕੇ ਆਪਦੇ ਪੈਸੇ ਕਮਾਉਣ ਲੱਗੇ ਹੋਏ ਨੇ ਕਿਸਾਨੀ ਉਹਦੇ ਉੱਤੇ।
ਆ ਕਹਿੰਦੇ ਲੋਕਡਾਊਨ 'ਚ ਵਿਹਲੇ ਸੀਗੇ ਤੇ ਹੁਣ ਸੂਤ ਆ ਗਿਆ ਕੰਮ।
ਹਾਂ ਵੀ ਕਹਿੰਦੇ ਵੀ ਜੀ ਕਲਾਕਾਰਾਂ ਦੇ ਗਾਣੇ, ਉਹ ਦੇਖੋ ਪੰਜਾਬੀ ਕਲਾਕਾਰਾਂ ਦੇ ਗਾਣੇ ਤਾਂ ਵੈਸੇ ਹੀ ਹਿੱਟ ਨੇ, ਲੋਕਾਂ ਦੇ ਕਈਆਂ ਦੇ ਜਿਹੜੇ ਬਿਲੀਅਨ ਬਿਲੀਅਨ ਗੀਤ ਵੀ ਹੋਏ ਨੇ ਉਹ ਵੀ ਪੰਜਾਬੀਆਂ ਦੇ ਹੀ ਹੋਏ ਨੇ ਹਾਲੇ ਤੱਕ, ਹਨਾ। ਹਿੰਦੀ ਵਾਲਿਆਂ ਦਾ ਕਿਸੇ ਦਾ ਨਹੀਂ ਹੋਇਆ ਹੈਗਾ, ਮੈਂ ਐਵੇਂ ਕਹਾਂ।
ਔਰ ਪੰਜਾਬੀਆਂ ਦੇ ਵੱਡੇ ਵੱਡੇ ਗੀਤ ਨੇ, ਜਿੰਨੇ ਮੁੰਡੇ ਅੱਜ ਦੀ ਯੂਥ ਦੇ ਵਿੱਚ ਨਵੇਂ ਗਾ ਰਹੇ ਨੇ, ਉਹਨਾਂ ਨੇ ਨੇਰੀ ਪੱਟੀ ਹੋਈ ਆ ਮਿਆਂ ਦੀ। ਸੋ ਇਹ ਜਿਹੜੇ ਗਾਣੇ ਕੀਤੇ ਗਏ ਨੇ, ਇਹ ਜੈਨੂਅਨਲੀ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਕੀਤੇ ਆ, ਉਹਨਾਂ ਨੇ ਕਿਸਾਨੀ ਸੰਘਰਸ਼ ਲਈ ਗਾਣੇ ਕੀਤੇ ਨੇ। ਸੋ ਆਪਣੇ ਕਿਸਾਨਾਂ ਦੇ ਹੱਕ ਲਈ ਗਾਣੇ ਕੀਤੇ ਨੇ, ਕਿਉਂਕਿ ਜਦੋਂ ਇੱਥੇ ਅਸੀਂ ਘੁੰਮਦੇ ਆ, ਇੱਥੇ ਪਹੁੰਚਦੇ ਨੇ ਜਿਹੜੇ, ਉੱਥੇ ਉਹ ਗਾਣੇ ਸਪੀਕਰਾਂ ਤੇ ਉੱਚੀ ਉੱਚੀ ਲਾਏ ਜਾਂਦੇ ਨੇ। ਇਹਨਾਂ ਦਾ ਪਰਪਸ ਇਹ ਨਹੀਂ ਹੈ ਕਿ ਕੋਈ ਬਹੁਤ ਵਿਊ ਖੱਟ ਲਏ ਜਾਣ, ਔਰ ਇਹਨਾਂ ਦੇ ਕੋਈ ਬਹੁਤ ਵਿਊ ਵੀ ਨਹੀਂ ਗਏ, ਕਿਉਂਕਿ ਅਕਸਰ ਤੌਰ ਦੇ ਉੱਤੇ ਇੱਥੇ ਆਪਾਂ ਨਾਰਮਲ ਤਰੀਕੇ ਨਾਲ ਇਹ ਗਾਣੇ ਵਜਾਉਂਦੇ ਆ। ਸੋ ਇਹਨੂੰ ਤੋੜ ਮਰੋੜ ਕੇ ਮੈਨੂੰ ਐ ਵੀ ਮੈਂ ਕਹਿੰਦਾ ਵੀ ਆਪਣੀਆਂ ਗੱਲਾਂ ਨੂੰ ਤੋੜ ਮਰੋੜ ਕੇ, ਜਿਵੇਂ ਮੈਂ ਬਾਹਰ ਬੈਠਾ ਸੀ, ਤੁਸੀਂ ਕਹਿੰਦੇ ਕਿ ਉੱਥੇ ਕਈ ਚੀਜ਼ਾਂ ਨੂੰ ਕਈ ਚੈਨਲ ਵਾਲੇ ਜਿਹੜੇ ਨੈਸ਼ਨਲ ਮੀਡੀਆ ਜਿਹਨੂੰ ਕਹਿੰਦੇ ਆ, ਉਹ ਤੋੜ ਮਰੋੜ ਕੇ ਵੀ ਪੇਸ਼ ਕਰਦਾ ਵਾ। ਸੋ ਆਪਾਂ ਉਸ ਚੀਜ਼ ਦਾ ਵੀ ਧਿਆਨ ਰੱਖੀਏ ਥੋੜਾ ਜਿਹਾ, ਆਪਾਂ ਆਪਦੇ ਤਰੀਕੇ ਨਾਲ ਚੀਜ਼ਾਂ ਆਪਣੀਆਂ ਰਾਈਟ ਚੈਨਲਾਂ ਦੇ ਥਰੂ ਰਾਈਟ ਚੀਜ਼ਾਂ ਨੂੰ ਪ੍ਰਮੋਟ ਕਰੀਏ, ਪਹੁੰਚਾਈਏ ਉੱਥੇ। ਆਪਣੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਚੀਜ਼ਾਂ ਵਾਇਰਲ ਕਰਿਆ ਕਰੋ ਜਿਹੜੀਆਂ ਜੈਨੂਅਨ ਚੀਜ਼ਾਂ ਨੇ, ਕਿ ਕੋਈ ਇਸ ਤੋਂ ਪਹਿਲਾਂ ਕਿ ਕੋਈ ਤੁਹਾਡੀ ਚੀਜ਼ ਨੂੰ ਤੋੜ ਕੇ ਅੱਗੇ ਪੇਸ਼ ਕਰੇ, ਉਹਦੇ ਨਾਲੋਂ ਬੈਟਰ ਹੈ ਵੀ ਆਪਾਂ ਆਪ ਉਹਨਾਂ ਨੂੰ ਅੱਗੇ ਲੈ ਕੇ ਆਈਏ।
ਅੰਦੋਲਨ ਦੇ ਵਿੱਚ ਨਿਆਣੇ ਤੋਂ ਲੈ ਕੇ ਤੇ ਬਜ਼ੁਰਗ ਤੱਕ ਕੰਟਰੀਬਿਊਟ ਕਰ ਰਹੇ ਨੇ, ਖਾਸ ਤੌਰ ਤੇ ਔਰਤਾਂ ਦਾ ਬਹੁਤ ਵੱਡਾ ਰੋਲ ਹੈ। ਸ਼ਾਇਦ ਉੱਥੇ ਬੈਠ ਕੇ ਤੁਸੀਂ ਚੀਜ਼ਾਂ ਨੂੰ ਵੇਖ ਰਹੇ ਹੋਵੋ। ਗਿੱਪੀ ਗਰੇਵਾਲ ਦਿਲੀ ਤੌਰ ਤੇ ਕੀ ਟਿੱਪਣੀ ਕਰਨਾ ਚਾਹੂਗਾ? ਇਹ ਇੰਨੀ ਠੰਡ ਦੇ ਅੰਦਰ ਜਿਹੜੇ ਲੋਕ ਬੈਠੇ ਨੇ, ਡਾਇਸਪੋਰਾ ਦੇ ਅੰਦਰ ਚਰਚਾ ਹੋ ਰਹੀ ਹੈ ਕਿ ਬਹੁਤ ਔਖਾ ਹੈ, ਅਸੀਂ ਮੇਰੇ ਖਿਆਲ ਕਮਰੇ ਦੇ ਅੰਦਰ ਵੀ ਹੀਟਰ ਛੱਡ ਕੇ ਸੌਂਦੇ ਆ ਇਹਨਾਂ ਦਿਨਾਂ ਦੇ ਅੰਦਰ, ਤਾਂ ਇਹ ਲੋਕ ਟਰਾਲੀਆਂ 'ਚ ਰਾਤਾਂ ਕੱਢਣ ਨੂੰ ਮਜਬੂਰ ਹੈ।
ਬਿਲਕੁਲ ਜੀ, ਮੈਂ ਤਾਂ ਇਹ ਕਹੂੰਗਾ ਕਿ ਸਲੂਟ ਹੀ ਹੈ ਸਾਡੇ ਵੱਲੋਂ ਤਾਂ। ਸੋ ਮੈਂ ਅੱਜ ਆਇਆ ਵਾਂ, ਹੁਣ ਅਸੀਂ ਘੁੰਮ ਕੇ ਗੇੜਾ ਦੇਵਾਂਗੇ ਤੇ ਦੇਖਦੇ ਹਾਂ ਕਿੱਦਾਂ ਕਿੱਦਾਂ ਦਾ ਮਾਹੌਲ ਆ, ਕਿਉਂਕਿ ਉੱਥੇ ਬੈਠ ਕੇ ਮੈਨੂੰ ਬੜੇ ਦਿਨਾਂ ਤੋਂ ਸੀਗਾ ਕਿ ਯਾਰ ਮੈਂ ਆਵਾਂ, ਛੇਤੀ ਆਵਾਂ, ਛੇਤੀ ਆਵਾਂ। ਮੇਰਾ ਤਾਂ ਜਿੱਦਣ ਉਹ ਮੁੱਕਿਆ ਵਾ, ਮੈਂ ਅਗਲੇ ਦਿਨ ਦੀ ਟਿਕਟ ਲੈ ਕੇ ਉਰੇ ਨੂੰ ਚੜ੍ਹਿਆ ਆਇਆ ਵਾਂ। ਸੋ ਸਿੱਧਾ ਮੈਂ ਪਰਮਿਸ਼ਨਾਂ ਲੈ ਕੇ ਉੱਥੋਂ ਕਰਾ ਕੇ, ਉੱਥੋਂ ਪਹਿਲਾਂ ਕੋਵਿਡ ਟੈਸਟ ਕਰਾਉਣਾ ਪੈਂਦਾ ਜੀ ਇੱਥੇ, ਕਹਿੰਦੇ ਬਾਹਰ ਜਾਣਾ ਤੁਸੀਂ, ਹੈ ਨਾ। ਸੋ ਸਾਰੀਆਂ ਚੀਜ਼ਾਂ ਕਰਾਈਆਂ ਨੇ। ਸੋ ਹੁਣ ਅਸੀਂ ਘੁੰਮ ਕੇ ਗੇੜਾ ਦੇਵਾਂਗੇ ਜੀ ਸਾਰਿਆਂ ਨੂੰ, ਬਾਹਰ ਬਜ਼ੁਰਗਾਂ ਨੂੰ ਮਿਲਦੇ ਆ, ਪਤਾ ਲੱਗੂਗਾ ਕਿ ਕਿੱਦਾਂ ਕਿੱਦਾਂ ਦਾ ਮਾਹੌਲ ਆ। ਬਟ ਜਜ਼ਬਾ ਦੇਖ ਕੇ ਬੜਾ ਮਤਲਬ ਇੱਕ ਉਹਦੇ ਕਹਿਣ ਕੋ ਕਈ ਕਈ ਵਾਰੀ ਤਾਂ ਦਿਲ ਚੋਂ ਰੁੱਗ ਭਰਦਾ ਹਨਾ।
ਕੋਈ ਸਤਰਾਂ ਵੀ ਔੜਦੀਆਂ? ਜੇ ਸਤਰਾਂ ਕੁਝ ਔੜਦੀਆਂ ਤਾਂ ਸੁਣਾ ਦਿਓ।
ਸਤਰਾਂ ਤਾਂ ਹਲੇ ਕੋਈ ਨਹੀਂ ਔੜਦੀਆਂ ਹੈਗੀਆਂ ਜੀ। ਸਤਰਾਂ ਤਾਂ ਹੁਣ ਇੱਥੋਂ ਦੇਖ ਕੇ ਫਿਰ ਤੁਹਾਨੂੰ ਮਾਹੌਲ ਤੋਂ ਬਾਅਦ ਫਿਰ ਇਕੱਠੇ ਹੋ ਜਾਵਾਂਗੇ।
ਬਿਲਕੁਲ। ਸਰਕਾਰ ਤੇ ਅੰਦੋਲਨਕਾਰੀਆਂ ਨੂੰ ਕੀ ਅਪੀਲ ਹੈ ਤੁਹਾਡੀ?
ਅਪੀਲ ਮੇਰੀ ਇਹੀ ਹੈ ਜੀ, ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਪਲੀਜ਼ ਸੁਣਵਾਈ ਕੀਤੀ ਜਾਵੇ ਔਰ ਇਸ ਬਿੱਲ ਨੂੰ ਰੱਦ ਕੀਤਾ ਜਾਵੇ। ਸੋ ਸਾਡੀ ਜਿੰਨੀ ਵੀ ਜਥੇਬੰਦੀਆਂ ਨੇ, ਸੋ ਸਾਰਿਆਂ ਦੀ ਇੱਕੋ ਇੱਕ ਰਿਕੁਐਸਟ ਹੈ ਜੀ ਕਿ ਇਹ ਬਿੱਲ ਅਸੀਂ ਚਾਹੁੰਦੇ ਨਹੀਂ ਕਿ ਇਹ ਬਿੱਲ ਲਾਗੂ ਕੀਤਾ ਜਾਵੇ, ਸੋ ਇਹਨੂੰ ਵਾਪਸ ਲਿਆ ਜਾਵੇ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਪ੍ਰਸਿੱਧ ਅਦਾਕਾਰ ਗਿੱਪੀ ਗਰੇਵਾਲ, ਜਿਹੜੇ ਕਿ ਕੈਨੇਡਾ ਤੋਂ ਪਹੁੰਚੇ ਨੇ, ਔਰ ਉਹਨਾਂ ਦਾ ਕਹਿਣਾ ਹੈ, ਲੋਕਾਂ ਨੂੰ ਖਾਸ ਤੌਰ ਤੇ ਉਹਨਾਂ ਦੀ ਇਹੀ ਅਪੀਲ ਹੈ ਕਿ ਅੰਦੋਲਨ ਬਹੁਤ ਸ਼ਾਨਦਾਰ ਚੱਲ ਰਿਹਾ ਔਰ ਸ਼ਾਂਤਮਈ ਤਰੀਕੇ ਦੇ ਨਾਲ ਇਹਨੂੰ ਨਿਭਾਉਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੈਂਸ ਕ੍ਰੀਏਟ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, ਜਗਬਾਣੀ ਟੀਵੀ।